ਬਰਾਤ ਲੈ ਕੇ ਲਾੜਾ ਪੋਲਿੰਗ ਬੂਥ ਦੇ ਉੱਤੇ ਪਹੁੰਚ ਗਿਆ। ਘੋੜੀ ਚੜਨ ਤੋਂ ਪਹਿਲਾਂ ਦੇਖੋ ਕਿਸ ਤਰੀਕੇ ਦੀ ਉਹਨੇ ਜੋ ਕਿ ਪੋਸਟ ਪਾਈ ਹੈਗੀ ਹੈ। ਤਾਂ ਹੈਰਾਨ ਕਰਦਾ ਤੇ ਦਿਲਚਸਪੀ ਵਾਲਾ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਜਲਾਲਾਬਾਦ ਹਲਕੇ ਦੇ ਬਲਾਕ ਸਮਿਤੀ ਜ਼ੋਨ, ਦੱਸ ਦਈਏ ਕਿ ਖੁੜੰਜ ਵਿਖੇ ਬੂਥ ਚੱਕ ਸੜਿਆ, ਬਾਹਰ ਭੰਗੜੇ ਪੈ ਰਹੇ ਨੇ, ਬੈਂਡ ਵੱਜ ਰਹੇ ਨੇ। ਦਰਅਸਲ ਪਿੰਡ ਦੇ ਵਿੱਚ ਮੁੰਡੇ ਦਾ ਵਿਆਹ ਹੈ। ਘੋੜੀ ਚੜਨ ਤੋਂ ਪਹਿਲਾਂ ਲਾੜਾ ਬਰਾਤ ਲੈ ਕੇ ਪੋਲਿੰਗ ਬੂਥ ਦੇ ਉੱਤੇ ਪਹੁੰਚਿਆ ਹੈ ਤੇ ਸਾਰੇ ਉਹਨੂੰ ਦੇਖ ਰਹੇ ਨੇ। ਉਸਨੇ ਪਹਿਲਾਂ ਆਪਣੀ ਵੋਟ ਭੁਗਤਾਈ ਅਤੇ ਫਿਰ ਸਾਰੀ ਬਰਾਤ ਰਵਾਨਾ ਹੋਈ। ਲਾੜੇ ਨੇ ਕਿਹਾ ਹੈਗਾ ਕਿ ਇਹ ਵੋਟ ਪਾਉਣਾ ਸਾਡਾ ਅਧਿਕਾਰ ਹੈ ਅਤੇ ਉਸਨੇ ਵੋਟ ਪਾ ਕੇ ਆਪਣਾ ਫਰਜ਼ ਨਿਭਾਇਆ। ਤਾਂ ਉਸਨੇ ਕਿਹਾ ਹੈਗਾ ਕਿ ਉਹ ਬਹੁਤ ਜ਼ਰੂਰੀ ਕੰਮ ਹੈਗਾ ਅਤੇ ਇਸ ਨੂੰ ਕਰਨਾ ਜ਼ਰੂਰ ਚਾਹੀਦਾ। ਦੱਸਣਾ ਹੋਏਗਾ ਕਿ ਪੰਜਾਬ ਦੇ ਵਿੱਚ ਅੱਜ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਦੇ ਲਈ ਵੋਟਾਂ ਪੈ ਰਹੀਆਂ ਨੇ ਅਤੇ ਵੋਟਾਂ ਪੈਣ ਦਾ ਕੰਮ ਜੋ ਕਿ ਸ਼ਾਮ 4 ਵਜੇ ਤੱਕ ਜਾਰੀ ਰਹੇਗਾ। ਪਰ ਇਸੇ ਦਰਮਿਆਨ ਜਿੱਥੇ ਕਿ ਇੱਕ ਲਾੜੇ ਦੇ ਵੱਲੋਂ ਘੋੜੀ ਚੜਨ ਤੋਂ ਪਹਿਲਾਂ ਉਹਨੇ ਪੋਲਿੰਗ ਬੂਥ ਦੇ ਉੱਤੇ ਪਹੁੰਚ ਕੇ ਆਪਣਾ ਫਰਜ਼ ਨਿਭਾਇਆ ਹੈਗਾ। ਉਸਦਾ ਕਹਿਣਾ ਹੈਗਾ ਕਿ ਇਹ ਵੀ ਕੰਮ ਜ਼ਰੂਰੀ ਹੈਗਾ ਤੇ ਇਹ ਸਾਡਾ ਅਧਿਕਾਰ ਹੈਗਾ ਹੈ ਤੇ ਇਹਨੂੰ ਆਪਣਾ ਫਰਜ਼ ਸਮਝ ਕੇ ਜ਼ਰੂਰ ਨਿਭਾਉਣਾ ਚਾਹੀਦਾ ਹੈਗਾ। ਤੇ ਉਸਨੇ ਪੂਰੀ ਬਰਾਤ ਲੈ ਕੇ ਉੱਥੇ ਪੋਲਿੰਗ ਬੂਥ ਦੇ ਉੱਤੇ ਪਹੁੰਚ ਜਾਂਦਾ ਹੈਗਾ ਤੇ ਸਾਰੇ ਖੜ ਕੇ ਉਹਨੂੰ ਦੇਖਣ ਲੱਗ ਪੈਂਦੇ ਨੇ ਕਿ ਆਪਣਾ ਵਿਆਹ ਦੇਖੋ, ਵਿਆਹ ਤੋਂ ਪਹਿਲਾਂ ਕਹਿ ਸਕਦੇ ਹਾਂ ਵੀ ਇਸਨੇ ਆਪਣਾ ਫਰਜ਼ ਨਿਭਾਇਆ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ। ਬਰਾਤ ਲੈ ਕੇ ਲਾੜਾ ਪੋਲਿੰਗ ਬੂਥ ਦੇ ਉੱਤੇ ਪਹੁੰਚ ਗਿਆ। ਘੋੜੀ ਚੜਨ ਤੋਂ ਪਹਿਲਾਂ ਦੇਖੋ ਕਿਸ ਤਰੀਕੇ ਦੀ ਉਹਨੇ ਜੋ ਕਿ ਪੋਸਟ ਪਾਈ ਹੈਗੀ ਹੈ। ਤਾਂ ਹੈਰਾਨ ਕਰਦਾ ਤੇ ਦਿਲਚਸਪੀ ਵਾਲਾ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਜਲਾਲਾਬਾਦ ਹਲਕੇ ਦੇ ਬਲਾਕ ਸਮਿਤੀ ਜ਼ੋਨ, ਦੱਸ ਦਈਏ ਕਿ ਖੁੜੰਜ ਵਿਖੇ ਬੂਥ ਚੱਕ ਸੜਿਆ, ਬਾਹਰ ਭੰਗੜੇ ਪੈ ਰਹੇ ਨੇ, ਬੈਂਡ ਵੱਜ ਰਹੇ ਨੇ। ਦਰਅਸਲ ਪਿੰਡ ਦੇ ਵਿੱਚ ਮੁੰਡੇ ਦਾ ਵਿਆਹ ਹੈ। ਘੋੜੀ ਚੜਨ ਤੋਂ ਪਹਿਲਾਂ ਲਾੜਾ ਬਰਾਤ ਲੈ ਕੇ ਪੋਲਿੰਗ ਬੂਥ ਦੇ ਉੱਤੇ ਪਹੁੰਚਿਆ ਹੈ ਤੇ ਸਾਰੇ ਉਹਨੂੰ ਦੇਖ ਰਹੇ ਨੇ। ਉਸਨੇ ਪਹਿਲਾਂ ਆਪਣੀ ਵੋਟ ਭੁਗਤਾਈ ਅਤੇ ਫਿਰ ਸਾਰੀ ਬਰਾਤ ਰਵਾਨਾ ਹੋਈ। ਲਾੜੇ ਨੇ ਕਿਹਾ ਹੈਗਾ ਕਿ ਇਹ ਵੋਟ ਪਾਉਣਾ ਸਾਡਾ ਅਧਿਕਾਰ ਹੈ ਅਤੇ ਉਸਨੇ ਵੋਟ ਪਾ ਕੇ ਆਪਣਾ ਫਰਜ਼ ਨਿਭਾਇਆ। ਤਾਂ ਉਸਨੇ ਕਿਹਾ ਹੈਗਾ ਕਿ ਉਹ ਬਹੁਤ ਜ਼ਰੂਰੀ ਕੰਮ ਹੈਗਾ ਅਤੇ ਇਸ ਨੂੰ ਕਰਨਾ ਜ਼ਰੂਰ ਚਾਹੀਦਾ। ਦੱਸਣਾ ਹੋਏਗਾ ਕਿ ਪੰਜਾਬ ਦੇ ਵਿੱਚ ਅੱਜ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਦੇ ਲਈ ਵੋਟਾਂ ਪੈ ਰਹੀਆਂ ਨੇ ਅਤੇ ਵੋਟਾਂ ਪੈਣ ਦਾ ਕੰਮ ਜੋ ਕਿ ਸ਼ਾਮ 4 ਵਜੇ ਤੱਕ ਜਾਰੀ ਰਹੇਗਾ। ਪਰ ਇਸੇ ਦਰਮਿਆਨ ਜਿੱਥੇ ਕਿ ਇੱਕ ਲਾੜੇ ਦੇ ਵੱਲੋਂ ਘੋੜੀ ਚੜ੍ਹਨ ਤੋਂ ਪਹਿਲਾਂ ਉਹਨੇ ਪੋਲਿੰਗ ਬੂਥ ਦੇ ਉੱਤੇ ਪਹੁੰਚ ਕੇ ਆਪਣਾ ਫਰਜ਼ ਨਿਭਾਇਆ ਹੈਗਾ। ਉਸਦਾ ਕਹਿਣਾ ਹੈਗਾ ਕਿ ਇਹ ਵੀ ਕੰਮ ਜ਼ਰੂਰੀ ਹੈਗਾ ਤੇ ਇਹ ਸਾਡਾ ਅਧਿਕਾਰ ਹੈਗਾ ਹੈ ਤੇ ਇਹਨੂੰ ਆਪਣਾ ਫਰਜ਼ ਸਮਝ ਕੇ ਜ਼ਰੂਰ ਨਿਭਾਉਣਾ ਚਾਹੀਦਾ ਹੈਗਾ। ਤੇ ਉਸਨੇ ਪੂਰੀ ਬਰਾਤ ਲੈ ਕੇ ਉੱਥੇ ਪੋਲਿੰਗ ਬੂਥ ਦੇ ਉੱਤੇ ਪਹੁੰਚ ਜਾਂਦਾ ਹੈਗਾ ਤੇ ਸਾਰੇ ਖੜ ਕੇ ਉਹਨੂੰ ਦੇਖਣ ਲੱਗ ਪੈਂਦੇ ਨੇ ਕਿ ਆਪਣਾ ਵਿਆਹ ਦੇਖੋ, ਵਿਆਹ ਤੋਂ ਪਹਿਲਾਂ ਕਹਿ ਸਕਦੀ ਹਾਂ ਵੀ ਇਸਨੇ ਆਪਣਾ ਫਰਜ਼ ਨਿਭਾਇਆ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ। ਬਰਾਤ ਲੈ ਕੇ ਲਾੜਾ ਪੋਲਿੰਗ ਬੂਥ ਦੇ ਉੱਤੇ ਪਹੁੰਚ ਗਿਆ। ਘੋੜੀ ਚੜ੍ਹਨ ਤੋਂ ਪਹਿਲਾਂ ਦੇਖੋ ਕਿਸ ਤਰੀਕੇ ਦੀ ਉਹਨੇ ਜੋ ਕਿ ਪੋਸਟ ਪਾਈ ਹੈਗੀ ਹੈ। ਤਾਂ ਹੈਰਾਨ ਕਰਦਾ ਤੇ ਦਿਲਚਸਪੀ ਵਾਲਾ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਜਲਾਲਾਬਾਦ ਹਲਕੇ ਦੇ ਬਲਾਕ ਸਮਿਤੀ ਜ਼ੋਨ ਦੱਸ ਦਈਏ ਕਿ ਖੁੜੰਜ ਵਿਖੇ ਬੂਥ ਚੱਕ ਸੜਿਆ ਬਾਹਰ ਭੰਗੜੇ ਪੈ ਰਹੇ ਨੇ, ਬੈਂਡ ਵੱਜ ਰਹੇ ਨੇ। ਦਰਅਸਲ ਪਿੰਡ ਦੇ ਵਿੱਚ ਮੁੰਡੇ ਦਾ ਵਿਆਹ ਹੈ। ਘੋੜੀ ਚੜ੍ਹਨ ਤੋਂ ਪਹਿਲਾਂ ਲਾੜਾ ਬਰਾਤ ਲੈ ਕੇ ਪੋਲਿੰਗ ਬੂਥ ਦੇ ਉੱਤੇ ਪਹੁੰਚਿਆ ਹੈ ਤੇ ਸਾਰੇ ਉਹਨੂੰ ਦੇਖ ਰਹੇ ਨੇ। ਉਸਨੇ ਪਹਿਲਾਂ ਆਪਣੀ ਵੋਟ ਭੁਗਤਾਈ ਅਤੇ ਫਿਰ ਸਾਰੀ ਬਰਾਤ ਰਵਾਨਾ ਹੋਈ। ਲਾੜੇ ਨੇ ਕਿਹਾ ਹੈਗਾ ਕਿ ਇਹ ਵੋਟ ਪਾਉਣਾ ਸਾਡਾ ਅਧਿਕਾਰ ਹੈ ਅਤੇ ਉਸਨੇ ਵੋਟ ਪਾ ਕੇ ਆਪਣਾ ਫਰਜ਼ ਨਿਭਾਇਆ। ਤਾਂ ਉਸਨੇ ਕਿਹਾ ਹੈਗਾ ਕਿ ਉਹ ਬਹੁਤ ਜ਼ਰੂਰੀ ਕੰਮ ਹੈਗਾ ਅਤੇ ਇਸ ਨੂੰ ਕਰਨਾ ਜ਼ਰੂਰ ਚਾਹੀਦਾ। ਦੱਸਣਾ ਹੋਏਗਾ ਕਿ ਪੰਜਾਬ ਦੇ ਵਿੱਚ ਅੱਜ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਦੇ ਲਈ ਵੋਟਾਂ ਪੈ ਰਹੀਆਂ ਨੇ ਅਤੇ ਵੋਟਾਂ ਪੈਣ ਦਾ ਕੰਮ ਜੋ ਕਿ ਸ਼ਾਮ 4 ਵਜੇ ਤੱਕ ਜਾਰੀ ਰਹੇਗਾ। ਪਰ ਇਸੇ ਦਰਮਿਆਨ ਜਿੱਥੇ ਕਿ ਇੱਕ ਲਾੜੇ ਦੇ ਵੱਲੋਂ ਘੋੜੀ ਚੜ੍ਹਨ ਤੋਂ ਪਹਿਲਾਂ ਉਹਨੇ ਪੋਲਿੰਗ ਬੂਥ ਦੇ ਉੱਤੇ ਪਹੁੰਚ ਕੇ ਆਪਣਾ ਫਰਜ਼ ਨਿਭਾਇਆ ਹੈਗਾ। ਉਸਦਾ ਕਹਿਣਾ ਹੈਗਾ ਕਿ ਇਹ ਵੀ ਕੰਮ ਜ਼ਰੂਰੀ ਹੈਗਾ ਤੇ ਇਹ ਸਾਡਾ ਅਧਿਕਾਰ ਹੈਗਾ ਹੈ ਤੇ ਇਹਨੂੰ ਆਪਣਾ ਫਰਜ਼ ਸਮਝ ਕੇ ਜ਼ਰੂਰ ਨਿਭਾਉਣਾ ਚਾਹੀਦਾ ਹੈਗਾ। ਤੇ ਉਸਨੇ ਪੂਰੀ ਬਰਾਤ ਲੈ ਕੇ ਉੱਥੇ ਪੋਲਿੰਗ ਬੂਥ ਦੇ ਉੱਤੇ ਪਹੁੰਚ ਜਾਂਦਾ ਹੈਗਾ ਤੇ ਸਾਰੇ ਖੜ ਕੇ ਉਹਨੂੰ ਦੇਖਣ ਲੱਗ ਪੈਂਦੇ ਨੇ ਕਿ ਆਪਣਾ ਵਿਆਹ ਦੇਖੋ, ਵਿਆਹ ਤੋਂ ਪਹਿਲਾਂ ਕਹਿ ਸਕਦੀ ਹਾਂ ਵੀ ਇਸਨੇ ਆਪਣਾ ਫਰਜ਼ ਨਿਭਾਇਆ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ। ਬਰਾਤ ਲੈ ਕੇ ਲਾੜਾ ਪੋਲਿੰਗ ਬੂਥ ਦੇ ਉੱਤੇ ਪਹੁੰਚ ਗਿਆ। ਘੋੜੀ ਚੜ੍ਹਨ ਤੋਂ ਪਹਿਲਾਂ ਦੇਖੋ ਕਿਸ ਤਰੀਕੇ ਦੀ ਉਹਨੇ ਜੋ ਕਿ ਪੋਸਟ ਪਾਈ ਹੈਗੀ ਹੈ। ਤਾਂ ਹੈਰਾਨ ਕਰਦਾ ਤੇ ਦਿਲਚਸਪੀ ਵਾਲਾ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਜਲਾਲਾਬਾਦ ਹਲਕੇ ਦੇ ਬਲਾਕ ਸਮਿਤੀ ਜ਼ੋਨ ਦੱਸ ਦਈਏ ਕਿ ਖੁੜੰਜ ਵਿਖੇ ਬੂਥ ਚੱਕ ਸੜਿਆ ਬਾਹਰ ਭੰਗੜੇ ਪੈ ਰਹੇ ਨੇ, ਬੈਂਡ ਵੱਜ ਰਹੇ ਨੇ। ਦਰਅਸਲ ਪਿੰਡ ਦੇ ਵਿੱਚ ਮੁੰਡੇ ਦਾ ਵਿਆਹ ਹੈ। ਘੋੜੀ ਚੜਨ ਤੋਂ ਪਹਿਲਾਂ ਲਾੜਾ ਬਰਾਤ ਲੈ ਕੇ ਪੋਲਿੰਗ ਬੂਥ ਦੇ ਉੱਤੇ ਪਹੁੰਚਿਆ ਹੈ ਤੇ ਸਾਰੇ ਉਹਨੂੰ ਦੇਖ ਰਹੇ ਨੇ। ਉਸਨੇ ਪਹਿਲਾਂ ਆਪਣੀ ਵੋਟ ਭੁਗਤਾਈ ਅਤੇ ਫਿਰ ਸਾਰੀ ਬਰਾਤ ਰਵਾਨਾ ਹੋਈ। ਲਾੜੇ ਨੇ ਕਿਹਾ ਹੈਗਾ ਕਿ ਇਹ ਵੋਟ ਪਾਉਣਾ ਸਾਡਾ ਅਧਿਕਾਰ ਹੈ ਅਤੇ ਉਸਨੇ ਵੋਟ ਪਾ ਕੇ ਆਪਣਾ ਫਰਜ਼ ਨਿਭਾਇਆ। ਤਾਂ ਉਸਨੇ ਕਿਹਾ ਹੈਗਾ ਕਿ ਉਹ ਬਹੁਤ ਜ਼ਰੂਰੀ ਕੰਮ ਹੈਗਾ ਅਤੇ ਇਸ ਨੂੰ ਕਰਨਾ ਜ਼ਰੂਰ ਚਾਹੀਦਾ। ਦੱਸਣਾ ਹੋਏਗਾ ਕਿ ਪੰਜਾਬ ਦੇ ਵਿੱਚ ਅੱਜ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਦੇ ਲਈ ਵੋਟਾਂ ਪੈ ਰਹੀਆਂ ਨੇ ਅਤੇ ਵੋਟਾਂ ਪੈਣ ਦਾ ਕੰਮ ਜੋ ਕਿ ਸ਼ਾਮ 4 ਵਜੇ ਤੱਕ ਜਾਰੀ ਰਹੇਗਾ। ਪਰ ਇਸੇ ਦਰਮਿਆਨ ਜਿੱਥੇ ਕਿ ਇੱਕ ਲਾੜੇ ਦੇ ਵੱਲੋਂ ਘੋੜੀ ਚੜਨ ਤੋਂ ਪਹਿਲਾਂ ਉਹਨੇ ਪੋਲਿੰਗ ਬੂਥ ਦੇ ਉੱਤੇ ਪਹੁੰਚ ਕੇ ਆਪਣਾ ਫਰਜ਼ ਨਿਭਾਇਆ ਹੈਗਾ। ਉਸਦਾ ਕਹਿਣਾ ਹੈਗਾ ਕਿ ਇਹ ਵੀ ਕੰਮ ਜ਼ਰੂਰੀ ਹੈਗਾ ਤੇ ਇਹ ਸਾਡਾ ਅਧਿਕਾਰ ਹੈਗਾ ਹੈ ਤੇ ਇਹਨੂੰ ਆਪਣਾ ਫਰਜ਼ ਸਮਝ ਕੇ ਜ਼ਰੂਰ ਨਿਭਾਉਣਾ ਚਾਹੀਦਾ ਹੈਗਾ। ਤੇ ਉਸਨੇ ਪੂਰੀ ਬਰਾਤ ਲੈ ਕੇ ਉੱਥੇ ਪੋਲਿੰਗ ਬੂਥ ਦੇ ਉੱਤੇ ਪਹੁੰਚ ਜਾਂਦਾ ਹੈਗਾ ਤੇ ਸਾਰੇ ਖੜ ਕੇ ਉਹਨੂੰ ਦੇਖਣ ਲੱਗ ਪੈਂਦੇ ਨੇ ਕਿ ਆਪਣਾ ਵਿਆਹ ਦੇਖੋ, ਵਿਆਹ ਤੋਂ ਪਹਿਲਾਂ ਕਹਿ ਸਕਦੀ ਹਾਂ ਵੀ ਇਸਨੇ ਆਪਣਾ ਫਰਜ਼ ਨਿਭਾਇਆ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ।